ਬਹੁਤ ਸਾਰੇ ਮੇਰੇ ਵੀਰ ਭਰਾਵਾਂ ਦੀ ਡਿਮਾਂਡ ਤੇ ਬੱਚਾ ਲਿਆਏ ਆ। ਬਹੁਤ ਹੀ ਸੋਹਣਾ ਬੱਚਾ ਸੇਲ ਹੈ ਆਪਣੇ ਵੀਰ ਭਰਾਵਾਂ ਦੇ ਕੋਲੇ ਤੇ ਭਾਅ ਸਿਰ ਬਣ ਜੂ ਬੱਚਾ, ਬਾਕੀ ਲੱਖ ਦੇ ਨੇੜੇ ਤੇੜੇ ਬਣ ਜੂ। ਤੇ ਬਣੇ ਰਹੋ ਜੀ ਵੀਡੀਓ ਦੇ ਐਂਡ ਤੱਕ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਜੇ ਤੁਸੀਂ ਵੀ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਪ੍ਰਮੋਸ਼ਨ ਕਰਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਆ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ ਆਪਦਾ, ਉਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਆ ਆਪਾਂ ਇਹ ਬੱਚੇ ਦੀ ਡਿਟੇਲ ਬਾਰੇ ਗੱਲਬਾਤ। ਨੁਕਰਾ ਸਪੌਟਲੈਸ ਬੱਚਾ ਮੇਰੇ ਵੀਰ ਭਰਾਵੋ, ਪੰਜ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਚੰਬੀ ਘੋੜੀ ਦਾ ਬੱਚਾ ਗਾ ਤੇ ਮਾਂ ਦੀ ਹਾਈਟ ਹੈਗੀ ਹੈ ਜੀ ਸੱਠ ਪਲੱਸ ਤੇ ਪਿਓ ਦੀ ਹਾਈਟ ਹੈਗੀ ਹੈ ਜੀ ਬਾਹਠ ਇੰਚ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਇੱਕ ਲੱਖ ਵੀਹ ਹਜ਼ਾਰ, ਬਾਕੀ ਮੌਕੇ ਤੇ ਹੋ ਜੂ, ਰੇਟ ਦਾ ਚੱਕਰ ਨਾ ਮੰਨਿਓ, ਲੱਖ ਦੇ ਨੇੜੇ ਤੇੜੇ ਬਣ ਜੂ। ਤੇ ਰਾਜਸਥਾਨ ਪ੍ਰਤਾਪਗੜ੍ਹ ਏਰੀਆ, ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ ਜੀ। ਤੇ ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਬਾਈ ਹੋਰੇ ਕਹਿੰਦੇ ਵੀ ਬੰਦਾ ਉਹੀ ਫੋਨ ਲਾਵੇ ਜਿਹਨੇ ਲੈਣਾ, ਤੇ ਕਿਰਪਾ ਕਰਕੇ ਟਾਈਮ ਪਾਸ ਵਾਲਾ ਵੀਰ ਭਰਾ ਫੋਨ ਨਾ ਕਰੇ। ਬਾਈ ਕਹਿੰਦਾ ਜਿੰਨੀ ਡਿਟੇਲ ਮੈਨੂੰ ਪਤਾ ਸੀ ਤੇ ਮੈਂ ਸਾਰੀ ਵੀਡੀਓ 'ਚ ਤੁਹਾਨੂੰ ਮੈਂ ਦੱਸਤੀ ਵੀ ਤੁਸੀਂ ਸਾਰੀ ਵੀਡੀਓ 'ਚ ਬੋਲਤੀ, ਤੇ ਉਹੀ ਬੰਦਾ ਫੋਨ ਕਰੇ ਜੀ ਕਿਰਪਾ ਕਰਕੇ ਜਿਹੜਾ ਕੋਈ ਚਾਹਵਾਨ ਹੈਗਾ। ਰੇਟ ਵੀ ਤੁਹਾਨੂੰ ਦੱਸਤਾ, ਇੱਕ ਲੱਖ ਵੀਹ ਹਜ਼ਾਰ ਮੁੱਲ ਹੈ ਤੇ ਕਰ ਲਓ ਜੀ ਸੰਪਰਕ। ਤੇ ਵੀਡੀਓ ਕਰਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।